ਇਹਦੇ ਦੋ ਰੀਜ਼ਨ ਨੇ। ਪਹਿਲਾਂ ਤਾਂ ਜਿਹਨੂੰ ਨਹੀਂ ਪਤਾ, ਮਤਲਬ ਪੁੱਛੇਗਾ ਕਿਸੇ ਨੂੰ, ਇਹਦਾ ਮਤਲਬ ਉਹਨੂੰ ਮਤਲਬ ਸਮਝ ਆ ਜਾਏਗਾ। ਪਹਿਲਾ ਫਾਇਦਾ ਤਾਂ ਉਹੀ ਹੋ ਗਿਆ ਕਿ ਅਗਲੇ ਨੂੰ ਮਤਲਬ ਪਤਾ ਲੱਗ ਗਿਆ।
ਜੀ।
ਔਰ ਸਾਡਾ ਇੱਕ ਬੜਾ ਖੂਬਸੂਰਤ ਲਫ਼ਜ਼ ਹੈ ਜਿਹੜਾ ਬਚ ਗਿਆ ਖਤਮ ਹੋਣ ਤੋਂ, ਨਹੀਂ ਤੇ ਖਤਮ ਹੋ ਜਾਣਾ ਸੀ ਲਫ਼ਜ਼।
ਜੀ।
ਸੋ ਫਰਲੋ ਬੜਾ ਸਵੀਟ ਸ਼ਬਦ ਹੈ ਕਿ ਸਾਡੇ ਆਲੇ ਦੁਆਲੇ ਤਾਂ ਬਹੁਤ ਇਦਾਂ ਦੇ ਲੋਕ ਰਹੇ ਨੇ, ਕਿਉਂਕਿ ਅਸੀਂ ਤਾਂ ਆਪਣੀ ਬਚਪਨ ਤੋਂ ਲੈ ਕੇ ਮੰਮੀ ਨੂੰ ਨਾਲ ਬਹਿ ਕੇ ਕਰੋਸ਼ੀਏ ਬੁਣਦਿਆਂ ਵੀ ਵੇਖਿਆ।
ਹਾਂਜੀ।
ਮੰਮੀ ਜਦੋਂ ਸਵੈਟਰ ਬੁਣਦੇ, "ਜਾ ਪੁੱਤਰ, 12 ਨੰਬਰ ਦੀਆਂ ਸਲਾਈਆਂ ਲਿਆ ਕੇ ਦੇ," ਹਨਾ, "ਜਾ ਗੁਰਦੀਪ ਕੋਲੋਂ ਫਰੇਮ ਲਿਆ ਕੇ ਦੇ," ਜਿਹਦੇ 'ਚ ਫਰੇਮ ਦੇ ਵਿੱਚ ਚੁੰਨੀ ਪਾ ਕੇ ਤੇ ਫਿਰ ਉਹ ਕਢਾਈ ਕਰਨੀ ਹੁੰਦੀ ਸੀ। ਅਸੀਂ ਤਾਂ ਤਿੰਨਾਂ ਪਹੀਆਂ ਵਾਲੇ ਭੂੰਡ ਦੇ ਪਿੱਛੇ ਲਟਕ ਕੇ ਗਏ ਹੋਏ ਹਾਂ, ਹਨਾ।
ਹਾਂਜੀ।
ਅਸੀਂ ਤੇ ਹਲਵਾਈ ਕੋਲੋਂ ਖੱਟਾ ਲੈਣ ਵੀ ਗਏ ਹੋਏ ਹਾਂ, ਦਹੀਂ ਘਰੇ ਜਮਾਣਾ ਤੇ ਜਾਣਾ,
ਹੂੰ।
ਹਾਂਜੀ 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 ਘੱਟ।
"ਅੰਕਲ, ਖੱਟਾ ਦੇ ਦਿਓ।"
ਹਾਂਜੀ
ਹਾਂ।
ਹਾਂ, ਤੇ ਉਹਨੇ ਫਿਰ ਇੰਨਾ ਕੁ ਦਹੀਂ ਦੇ ਦੇਣਾ। ਅੱਜ ਕੱਲ੍ਹ ਤਾਂ ਕੋਈ ਕਿਸੇ ਦਾ ਲਿਹਾਜ਼ ਹੀ ਨਹੀਂ ਕਰਦਾ।
ਬਿਲਕੁਲ।
ਅਗਲਾ ਉਹਨਾਂ ਦੇ ਘਰੇ ਜਮਾਣਗੇ ਤੇ ਮੇਰਾ ਦਹੀਂ ਨਹੀਂ ਵਿਕਣਾ,
ਹਾਂਜੀ।
ਹੂੰ।
ਪਰ ਕੋਈ ਮਨਾ ਨਹੀਂ ਸੀ ਕਰਦਾ ਹੁੰਦਾ।
ਹੂੰ। ਹਾਂ।
ਮੈਂ ਇੱਕ ਵਾਰੀ ਕੰਟੀਨ 'ਚ ਛੇਤੀ ਛੇਤੀ ਬੱਸ ਨਿਕਲ ਜਾਣੀ ਸੀ ਮੇਰੀ ਛੁੱਟੀ ਦਾ ਟਾਈਮ, ਤੇ ਮੈਂ ਸਮੋਸਾ ਸਾਰੇ ਰਿਸੈਸ ਤੋਂ ਬਾਅਦ ਤੇ ਆਪਣੀ ਸਕਰਟ ਦੀ ਜੇਬ 'ਚ ਹੀ ਰੱਖਿਆ।
ਹੂੰ।
ਔਰ ਜਦੋਂ ਮੈਂ ਘਰੇ ਗਈ, ਮੈਨੂੰ ਚੇਤਾ ਆਇਆ, ਮੈਂ ਕਿਹਾ ਇੱਕ ਕਰਾਰਾ ਜਿਹਾ ਜਿਹੜਾ ਹੈਗਾ, ਮੈਂ ਘਰ ਜਾ ਕੇ ਖਾਊਂ, ਬਾਅਦ 'ਚ ਛਿੱਤਰ ਪਏ। ਉੱਥੇ ਜੰਗਾਲ ਲੱਗ ਗਿਆ, ਉੱਥੇ ਕੀ ਕਹੀਦਾ, ਤੇਲ ਲੱਗ ਗਿਆ ਗਿਆ।
ਤੇਲ ਲੱਗ ਗਿਆ। ਹੂੰ।
ਤੇ ਮੈਨੂੰ ਬੈਠੇ ਬੈਠੇ ਪਤਾ ਲੱਗਾ ਵੀ ਪੈਂਟ ਦਾ ਕੰਮ ਹੋ ਗਿਆ।
ਓਹ!
ਹੁਣ ਉੱਠਣਾ, ਕਿਸੇ ਨੂੰ ਨਜ਼ਰ ਨਾ, ਪਿੱਛੇ ਸਾਰੇ ਬੱਚੇ ਬੈਠੇ, ਬੈਠਾ ਵੀ ਅੱਗੇ ਹੀ ਆ ਮੈਂ।
ਹੂੰ।
ਹੁਣ ਉੱਠਣਾ ਕਿੱਦਾਂ ਹੈ, ਇਹ ਵੀ ਮੈਨੇਜ ਕਰਨਾ ਹੈ।
ਜੀ। ਹੂੰ।
ਪੁੱਠਾ ਹੀ ਮੈਂ ਮਾਈਕ ਵੱਲ ਨੂੰ ਗਿਆ ਤੇ ਪੁੱਠਾ ਹੀ ਵਾਪਸ ਆ ਗਿਆ ਵੀ ਪਿਛਲੇ ਚੱਕੇ ਦੇ ਨਾਲ ਗੁਬਾਰਾ ਲਾ ਕੇ, ਫੁਲਾ ਕੇ ਉਹਨੂੰ ਨਾਲ ਪਰੋ ਦੇਣਾ, ਫਿਰ ਸਾਈਕਲ ਨੂੰ ਚੱਲਣਾ, ਉਹਨੇ ਗਰਰ ਆਵਾਜ਼ ਕਰਨੀ, ਇਹ ਕਹਿਣਾ, "ਦੇਖ, ਮੇਰਾ ਸਕੂਟਰ ਚੱਲਦਾ ਪਿਆ।"
ਅੱਛਾ। ਹੂੰ। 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 ਹਾਂ।
ਅਸੀਂ ਤਾਂ ਸਾਈਕਲ ਨਾਲ ਗੁਬਾਰਾ ਬੰਨ੍ਹ ਕੇ ਸਕੂਟਰ ਚਲਾਇਆ ਹੋਇਆ। ਸੋ ਇਹ LIFE ਦਾ ਹਰ ਪੱਖ ਦੇਖਿਆ, ਇਸ ਕਰਕੇ ਇਸ ਫਲੇਵਰ ਦੀਆਂ, ਇਸ ਤਰ੍ਹਾਂ ਦੀਆਂ ਫਿਲਮਾਂ, ਸਾਨੂੰ ਇਹੋ ਜਿਹੇ ਕਰੈਕਟਰ ਲੱਭਣੇ ਕੋਈ ਔਖੇ ਨਹੀਂ, ਕਿਉਂਕਿ ਅਸੀਂ ਦੇਖੇ ਬਹੁਤ ਨੇ ਆਲੇ ਦੁਆਲੇ।
ਕਿਆ ਬਾਤ ਹੈ। ਹੂੰ। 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 Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 10 ਜਨਵਰੀ ਨੂੰ ਫਿਲਮ ਆ ਰਹੀ ਹੈ ਫਰਲੋ। ਸੋ ਮੇਰੇ ਨਾਲ ਹੈ ਫਿਲਮ ਦੀ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਿਮਰਨ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਚੜ੍ਹਦੀ ਕਲਾ ਜੀ।
ਵਾਹ, ਕੀ ਬਾਤ ਹੈ। ਤੁਸੀਂ ਕਿਵੇਂ ਹੋ?
ਬਹੁਤ ਵਧੀਆ।
ਮੈਨੂੰ ਲੱਗਦਾ ਮੈਡਮ ਦਾ ਗਲਾ ਥੋੜਾ ਜਿਹਾ ਖਰਾਬ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਸਰ, ਫਿਲਮ ਦਾ ਨਾਮ ਹੈ ਫਰਲੋ। ਪਹਿਲਾਂ ਤਾਂ ਮੇਰਾ ਸਵਾਲ ਇਹੀ ਹੈ ਕਿ ਫਰਲੋ ਜਿਹੜਾ ਵਰਡ ਹੈ, ਇਹੀ ਤੁਸੀਂ ਕਿਉਂ ਚੂਜ਼ ਕੀਤਾ? ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਆ, ਮੈਨੂੰ ਲੱਗਦਾ ਆਪਣੇ ਵੱਡੇ ਵੀ, ਜਿਨ੍ਹਾਂ ਨੂੰ ਫਰਲੋ ਦਾ ਮਤਲਬ ਨਹੀਂ ਪਤਾ, ਤਾਂ ਤੁਸੀਂ ਇਹੀ ਕਿਉਂ ਚੂਜ਼ ਕੀਤਾ?
ਇਹਦੇ ਦੋ ਰੀਜ਼ਨ ਨੇ। ਪਹਿਲਾਂ ਤਾਂ ਜਿਹਨੂੰ ਨਹੀਂ ਪਤਾ, ਮਤਲਬ ਪੁੱਛੇਗਾ ਕਿਸੇ ਨੂੰ,
ਹੂੰ। ਹੂੰ।
ਹਾਂਜੀ
ਇਹਦਾ ਮਤਲਬ ਉਹਨੂੰ ਮਤਲਬ ਸਮਝ ਆ ਜਾਏਗਾ। ਪਹਿਲਾ ਫਾਇਦਾ ਤਾਂ ਉਹੀ ਹੋ ਗਿਆ ਕਿ ਅਗਲੇ ਨੂੰ ਮਤਲਬ ਪਤਾ ਲੱਗ ਗਿਆ।
ਜੀ।
ਔਰ ਸਾਡਾ ਇੱਕ ਬੜਾ ਖੂਬਸੂਰਤ ਲਫ਼ਜ਼ ਹੈ ਜਿਹੜਾ ਬਚ ਗਿਆ ਖਤਮ ਹੋਣ ਤੋਂ, ਨਹੀਂ ਤੇ ਖਤਮ ਹੋ ਜਾਣਾ ਸੀ ਲਫ਼ਜ਼।
ਹੂੰ। ਜੀ।
ਸੋ ਫਰਲੋ ਬੜਾ ਸਵੀਟ ਸ਼ਬਦ ਹੈ।
ਹੂੰ।
ਔਰ ਦੂਜੀ ਗੱਲ ਹੈ ਕਿ ਸਾਡੀ ਫਿਲਮ ਦਾ ਜਿਹੜਾ ਕਨਸੈਪਟ ਹੈ, ਪੂਰਾ ਆਧਾਰ ਹੀ ਇਸ ਚੀਜ਼ ਤੇ ਹੈ ਕਿ ਉਹ ਇੱਕ ਕਿਵੇਂ ਫਰਲੋ ਵੱਜਦੀ ਹੈ ਔਰ ਕਿਵੇਂ ਫਰਲੋ ਨੂੰ ਮੇਨਟੇਨ ਕੀਤਾ ਜਾਂਦਾ।
ਅੱਛਾ, ਫਿਲਮ ਦੇ ਵਿੱਚ ਨਾ ਜਿਵੇਂ ਤੁਹਾਡੇ ਜਿਹੜੇ ਕਿਰਦਾਰ ਨੇ ਉਹ ਕਾਫੀ ਡਿਫਰੈਂਟ ਨੇ। ਜਿਵੇਂ ਤੁਸੀਂ ਪਹਿਲਾਂ ਇੱਕ ਟੇਲਰ ਬਣੇ ਹੋਏ ਹੋ, ਹਨਾ, ਤਾਂ ਮੈਡਮ ਇੱਕ ਘਰੇਲੂ ਜਿਹੀ ਔਰਤ ਆ ਜਿਹੜੀ ਬਾਹਰ ਵੀ ਕੰਮ ਕਰਦੀ ਆ। ਰੀਅਲ LIFE ਦੇ ਵਿੱਚ ਜੇ ਅਸੀਂ ਇਸ ਤਰ੍ਹਾਂ ਦੇ ਕਿਰਦਾਰ ਜੇ ਵੇਖੀਏ ਤਾਂ ਮੋਸਟਲੀ ਆਪਾਂ ਨਾ ਬੜੇ ਐਵਰੇਜ ਜਿਹੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਅਸੀਂ ਵੇਖਦੇ ਆ। ਤਾਂ ਜਦੋਂ ਤੁਸੀਂ ਇਹ ਕਿਰਦਾਰ ਕਰ ਰਹੇ ਸੀ ਤਾਂ ਆਪਣੇ ਆਸ-ਪਾਸ ਦੇ ਕਿਹੜੇ ਲੋਕ ਸੀ ਜਿਹੜੇ ਤੁਹਾਡੇ ਮਾਈਂਡ ਦੇ ਵਿੱਚ ਆਏ ਕਿ ਹਾਂ ਯਾਰ ਉਹ ਇਦਾਂ ਆ ਜਾਂ ਇਹ ਕਿਰਦਾਰ ਉੱਥੇ ਵੇਖਿਆ ਹੋਇਆ?
ਦੇਖੋ, ਮੈਂ ਆਪਣੀ ਤਾਂ ਗੱਲ ਬੜੇ ਕੌਨਫੀਡੈਂਸ ਨਾਲ ਕਰ ਸਕਦਾ ਤੇ ਲਵ ਦਾ ਵੀ ਮੈਂ ਕਹਿ ਸਕਦਾ ਸ਼ੋਰਿਟੀ ਨਾਲ ਕਿ ਅਸੀਂ ਤਾਂ ਪਲੇ ਹੀ ਉਸ ਮਾਹੌਲ ਵਿੱਚ ਆ ਕਿ ਸਾਡੇ ਆਲੇ ਦੁਆਲੇ ਤਾਂ ਬਹੁਤ ਇਦਾਂ ਦੇ ਲੋਕ ਰਹੇ ਨੇ, ਕਿਉਂਕਿ ਅਸੀਂ ਤਾਂ ਆਪਣੀ ਬਚਪਨ ਤੋਂ ਲੈ ਕੇ ਮੰਮੀ ਨੂੰ ਨਾਲ ਬਹਿ ਕੇ ਕਰੋਸ਼ੀਏ ਬੁਣਦਿਆਂ ਵੀ ਵੇਖਿਆ।
ਹਾਂਜੀ।
ਹਾਂਜੀ।
ਮੰਮੀ ਜਦੋਂ ਸਵੈਟਰ ਬੁਣਦੇ, ਜਾ ਪੁੱਤਰ 12 ਨੰਬਰ ਦੀਆਂ ਸਲਾਈਆਂ ਲਿਆ ਕੇ ਦੇ, ਹਨਾ, ਜਾਂ ਗੁਰਦੀਪ ਕੋਲੋਂ ਫਰੇਮ ਲਿਆ ਕੇ ਦੇ, ਜਿਹਦੇ 'ਚ ਫਰੇਮ ਦੇ ਵਿੱਚ ਚੁੰਨੀ ਪਾ ਕੇ ਤੇ ਫਿਰ ਉਹ ਕਢਾਈ ਕਰਨੀ ਹੁੰਦੀ ਸੀ।
ਹੂੰ। ਹੂੰ।
ਅਸੀਂ ਤਾਂ ਮੁਕੈਸ਼ ਲਾਉਂਦੇ ਵੇਖਿਆ ਮੰਮੀ ਨੂੰ।
ਰੀਲਾਂ ਰੀਲਾਂ ਗੱਲ ਬੜੀਆਂ ਲੈ,
ਅਸੀਂ ਰੀਲਾਂ ਤਾਂ ਬੜੀਆਂ ਲੀਰ, ਉਹ ਤੇ ਲੀਰ ਨਾਲ ਜਾਂਦੀ ਹੁੰਦੀ ਸੀ ਵੀ
<laughs>
ਇੱਕ ਗੁੱਡੀ ਆ ਜਾਣੀ ਕਦੀ ਲੈ ਕੇ ਆ।
ਇਹਦੇ ਨਾਲ ਮੈਚ ਕਰਕੇ ਰੀਲ ਲੈ ਕੇ ਆ, ਹਨਾ।
ਹਾਂ।
ਹਾਂਜੀ।
ਅਸੀਂ ਉਹ ਵੀ ਲਿਆ ਕੇ, ਮੁਕੈਸ਼ ਵੀ ਲਿਆ ਕੇ ਦਿੱਤੀ। ਅਸੀਂ ਤਾਂ ਘਰ ਜਿਹੜੀਆਂ ਟੋਕਰੀਆਂ ਬੁਣਦਿਆਂ ਵੇਖਿਆ, ਜਿਹੜੀਆਂ
ਟਿੱਚ ਬਟਨ।
ਹਾਂ।
ਕੇਨ ਜਿਹੀ ਪਲਾਸਟਿਕ ਦੀ ਕੇਨ ਨਾਲ ਟੋਕਰੀਆਂ ਬੁਣਨੀਆਂ।
ਹਾਂਜੀ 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 ਹਾਂਜੀ
ਹੂੰ।
ਅਸੀਂ ਇੱਕ ਉਹ ਪਤਲੀ ਜਿਹੀ ਆਉਂਦੀ ਹੁੰਦੀ ਸੀ ਪਲਾਸਟਿਕ ਦੀ, ਉਹਦੇ ਨਾਲ ਪੈਨ ਬਣਾ ਲਈਦੇ, ਪਤਾ?
ਹਾਂਜੀ ਹਾਂਜੀ, ਉਹ ਜਿਹੜੇ ਏਦਾਂ ਉਹ ਕਰਕੇ ਉਹ ਕਰੀਦਾ ਹੁੰਦਾ।
ਆਹ ਉਹ ਕਰਕੇ ਉਹ ਪੈਨ ਬਣ ਜਾਂਦਾ ਹੁੰਦਾ ਸੀ।
ਹਾਂਜੀ।
ਸੋ ਅਸੀਂ ਇਹ ਸਾਰੇ ਹਾਲਾਤ ਚੋਂ ਨਿਕਲੇ ਹਾਂ। ਅਸੀਂ ਦਰਜੀਆਂ ਨੂੰ ਕੱਪੜੇ ਦੇਣ ਜਾਂਦੇ ਰਹੇ ਹਾਂ ਆਪ,
ਹੂੰ। ਹੂੰ।
ਹੂੰ।
ਹਨਾ, ਕੋਲ ਖਲੋ ਕੇ ਮੇਚੇ ਦਿੱਤੇ ਆ। ਲੇਡੀਜ਼ ਸੂਟ ਮੰਮੀ ਨੇ ਸਵਾਣੇ, ਉਂਗਲੀ ਲਾ ਕੇ ਨਾਲ ਚਲੇ ਜਾਣਾ, ਹਨਾ।
ਹੂੰ।
ਤੇ ਅਸੀਂ ਉਹ ਸਾਰੇ ਮਾਹੌਲ ਦੇਖੇ ਨੇ, ਸਾਡੀ ਪਰਵਰਿਸ਼ ਹੀ ਉਸ ਮਾਹੌਲ ਚੋਂ ਹੋਈ ਹੈ।
ਹੂੰ।
ਅਸੀਂ ਤਾਂ ਤਿੰਨਾਂ ਪਹੀਆਂ ਵਾਲੇ ਭੂੰਡ ਦੇ ਪਿੱਛੇ ਲਟਕ ਕੇ ਗਏ ਹੋਏ ਆ, ਹਨਾ।
ਹੂੰ। ਹਾਂਜੀ।
ਅਸੀਂ ਤੇ ਹਲਵਾਈ ਕੋਲੋਂ ਖੱਟਾ ਲੈਣ ਵੀ ਗਏ ਹੋਏ ਹਾਂ, ਦਹੀਂ ਘਰੇ ਜਮਾਣਾ ਤੇ ਜਾਣਾ,
ਹੂੰ।
ਹਾਂਜੀ ਹਾਂਜੀ ਹਾਂਜੀ, ਘੱਟ।
ਅੰਕਲ ਖੱਟਾ ਦੇ ਦਿਓ,
ਹਾਂਜੀ
ਹਾਂ।
ਹਾਂ, ਤੇ ਉਹਨੇ ਫਿਰ ਇੰਨਾ ਕੁ ਦਹੀਂ ਦੇ ਦੇਣਾ। ਅੱਜ ਕੱਲ੍ਹ ਤਾਂ ਕੋਈ ਕਿਸੇ ਦਾ ਲਿਹਾਜ਼ ਹੀ ਨਹੀਂ ਕਰਦਾ, ਅਗਲਾ ਉਹਨਾਂ ਦੇ ਘਰੇ ਜਮਾਣਗੇ ਤੇ ਮੇਰਾ ਦਹੀਂ ਨਹੀਂ ਵਿਕਣਾ,
ਬਿਲਕੁਲ।
ਹਾਂਜੀ।
ਹੂੰ।
ਪਰ ਕੋਈ ਮਨਾ ਨਹੀਂ ਸੀ ਕਰਦਾ ਹੁੰਦਾ।
ਹੂੰ।
ਅਸੀਂ ਹਲਵਾਈਆਂ ਕੋਲੋਂ ਖੱਟਾ ਲਿਆਂਦੇ ਰਹੇ ਹਾਂ, ਹਨਾ। ਅਸੀਂ ਇੱਕ ਸਮੋਸਾ ਤੋੜ ਕੇ ਤਿੰਨ ਥਾਵਾਂ ਤੇ ਵੀ ਖਾਧਾ ਹੋਇਆ।
ਜੀ। ਹੂੰ।
ਮੈਂ ਸਕੂਲ ਯੂਨੀਫਾਰਮ ਦੇ ਵਿੱਚ ਰੱਖ ਲੈਂਦੀ।
<laughs> ਹਾਂ।
ਮੈਨੂੰ ਚੇਤਾ ਅੱਜ ਵੀ, ਮੈਂ ਇੱਕ ਵਾਰੀ ਕੰਟੀਨ 'ਚ ਛੇਤੀ ਛੇਤੀ ਬੱਸ ਨਿਕਲ ਜਾਣੀ ਸੀ ਮੇਰੀ ਛੁੱਟੀ ਦਾ ਟਾਈਮ, ਤੇ ਮੈਂ ਸਮੋਸਾ ਸਾਰੇ ਰਿਸੈਸ ਤੋਂ ਬਾਅਦ ਤੇ ਆਪਣੀ ਸਕਰਟ ਦੀ ਜੇਬ 'ਚ ਹੀ ਰੱਖਿਆ।
ਹੂੰ।
ਔਰ ਜਦੋਂ ਮੈਂ ਘਰੇ ਗਈ, ਮੈਨੂੰ ਚੇਤਾ ਆਇਆ, ਮੈਂ ਕਿਹਾ ਇੱਕ ਕਰਾਰਾ ਜਿਹਾ ਜਿਹੜਾ ਹੈਗਾ, ਮੈਂ ਘਰ ਜਾ ਕੇ ਕਹੂੰ, ਬਾਅਦ 'ਚ ਛਿੱਤਰ ਪਏ, ਉੱਥੇ ਜੰਗਾਲ ਲੱਗ ਗਿਆ, ਉੱਥੇ ਕੀ ਕਹੀਦਾ, ਤੇਲ ਲੱਗ ਗਿਆ ਗਿਆ।
ਤੇਲ ਲੱਗ ਗਿਆ, ਯੂਨੀਫਾਰਮ ਖਰਾਬ ਹੋ ਗਈ।
ਅਸੀਂ ਤਾਂ ਉਹ ਸਮੇਂ ਦੇਖੇ ਨਾ ਜਦੋਂ ਮੈਂ ਛੋਟਾ ਹੁੰਦਾ ਸਕਾਊਟ ਹੁੰਦਾ ਸਾਂ, ਤੇ ਸਕਾਊਟ ਦੇ ਵਿੱਚ ਵੀ ਮੈਂ ਲੋਕਾਂ ਦਾ ਦਿਲ ਲਾ ਕੇ ਰੱਖਣਾ।
ਹੂੰ।
ਮੈਨੂੰ ਹਰ ਮਹਿਫਿਲ 'ਚ ਕਹਿੰਦੇ, ਚੱਲ ਵੀ ਸੁਣਾ ਕੁਛ ਖੜਾ ਹੋ ਕੇ।
ਹੂੰ। ਹੂੰ।
ਤੇ ਮੈਨੂੰ ਪਤਾ ਵੀ ਉਦੋਂ ਘਰਦਿਆਂ ਕੋਲ ਸਕਾਊਟ ਤਾਂ ਮੈਂ ਬਣ ਗਿਆ, ਪਰ ਸਕਾਊਟ ਦੀ ਨਵੀਂ ਵਰਦੀ ਸਵਾ ਕੇ ਦੇਣ ਉਹ ਤਾਂ ਬਜਟ ਨਹੀਂ ਸੀ ਹੁੰਦਾ।
ਹੂੰ।
ਉਹ ਫਿਰ ਨਾ ਉਹਨਾਂ ਨੂੰ ਉਦੋਂ ਕੱਪੜੇ ਵੀ ਜਿਹੜੇ ਫੌਜੀਆਂ ਦੇ ਕੱਪੜੇ ਨੇ, ਇੱਕ ਮਾਰਕੀਟ ਵੱਖਰੀ ਹੁੰਦੀ ਹੈ,
ਹੂੰ।
ਹੂੰ ਹੂੰ ਹੂੰ।
ਹਾਂਜੀ, ਹਾਂਜੀ, ਹਾਂਜੀ।
ਉੱਥੋਂ ਪੁਰਾਣੇ ਕੱਪੜੇ ਮਿਲ ਜਾਂਦੇ, ਜੈਰੀ ਕੇਨ ਮਿਲ ਜਾਂਦੇ, ਉਹਨਾਂ ਦੀਆਂ ਤਰਪਾਲਾਂ, ਹਨਾ, ਫੌਜੀਆਂ ਦੇ ਸ਼ੂਜ਼, ਉਹਨਾਂ ਦੇ ਉਹ ਸਕ੍ਰੈਪ ਦੀਆਂ ਚੀਜ਼ਾਂ ਮਿਲ ਜਾਂਦੀਆਂ।
ਹੂੰ। ਹੂੰ। ਹਾਂਜੀ।
ਉੱਥੋਂ ਹੀ ਕੱਪੜੇ ਵੀ ਮਿਲ ਜਾਂਦੇ ਹੁੰਦੇ ਸੀ ਫੌਜੀਆਂ ਦੇ ਪੁਰਾਣੇ। ਉਹ ਖਾਕੀ ਕੱਪੜੇ ਜਿਹਨਾਂ ਦੇ ਮਸ਼ਕਾਂ ਵਾਲੇ ਹੁੰਦੇ ਨੇ, ਉਹ ਵੀ ਮਿਲ ਜਾਂਦੇ।
ਹਾਂਜੀ।
ਉਹ ਉਹਦੇ ਚੋਂ ਪੈਂਟ ਲਿਆ ਕੇ ਘਰੇ ਹੀ ਮੰਮੀ ਨੇ ਸਿਲਾਈ ਮਾਰ ਕੇ ਠੀਕ ਕਰ ਦੇਣੀ।
ਹੂੰ
ਉਹ ਇੱਕ ਦਿਨ ਕਿਤੇ ਪੁਰਾਣੀ ਖਰਾਬ ਜਿਹੀ ਪੈਂਟ ਮਿਲ ਗਈ ਤੇ ਉਹ ਹੁਣ ਮੈਨੂੰ ਪਤਾ ਹੈ ਮੇਰਾ ਨੰਬਰ ਇਸ ਤੋਂ ਬਾਅਦ ਮੈਂ ਸੁਣਾਉਣਾ, ਤੇ ਮੈਨੂੰ ਬੈਠੇ ਬੈਠੇ ਪਤਾ ਲੱਗਾ ਵੀ ਪੈਂਟ ਦਾ ਕੰਮ ਹੋ ਗਿਆ।
ਹੂੰ ਹੂੰ ਓਹ।
ਹੁਣ ਉੱਠਣਾ, ਕਿਸੇ ਨੂੰ ਨਜ਼ਰ ਨਾ, ਪਿੱਛੇ ਸਾਰੇ ਬੱਚੇ ਬੈਠੇ, ਬੈਠਾ ਵੀ ਅੱਗੇ ਹੀ ਆ ਮੈਂ।
ਹੂੰ।
ਹੁਣ ਉੱਠਣਾ ਕਿੱਦਾਂ, ਇਹ ਵੀ ਮੈਨੇਜ ਕਰਨਾ।
ਜੀ। ਹੂੰ।
ਪੁੱਠਾ ਹੀ ਮੈਂ ਮਾਈਕ ਵੱਲ ਨੂੰ ਗਿਆ ਤੇ ਪੁੱਠਾ ਹੀ ਵਾਪਸ ਆ ਗਿਆ ਵੀ ਮਤਲਬ ਪਹਿਲਾਂ ਉੱਠਦਿਆਂ ਨਾਲ ਹੀ ਇੱਦਾਂ ਉੱਠਿਆ, ਘੁੰਮ ਕੇ ਇੱਦਾਂ ਵੀ ਕਿਸੇ ਨੂੰ ਦਿਸੇ ਹੀ ਨਾ, ਹੈਨਾ, ਅੰਦਾਜ਼ੇ ਨਾ ਲੱਗੇ।
ਅੱਛਾ। ਹੂੰ ਹੂੰ
ਫਿਰ ਪੁੱਠੇ ਪੈਰੀ ਮਾਈਕ ਕੋਲ ਚਲਾ ਗਿਆ, ਹਨਾ, ਲੋਕਾਂ ਨੂੰ ਸੁਣਾ ਸਨੂ ਕੇ ਆਈਟਮ, ਤੇ ਫਿਰ ਮੈਂ ਆ ਕੇ ਵੀ ਸਿੱਧਾ ਸਿੱਧਾ ਤੁਰ ਕੇ ਆ ਕੇ ਇਸ ਹਿਸਾਬ ਨਾਲ ਬੈਠਾ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ।
ਹੂੰ ਹੂੰ। ਹਾਂ।
ਇਹ ਚੀਜ਼ਾਂ LIFE ਉਦੋਂ ਮੈਨੇਜ ਕਰਨਾ ਸਿਖਾ ਦਿੰਦੀ ਹੈ। ਇਹ ਚੀਜ਼ਾਂ ਨੌਵੀਂ 'ਚ ਸਿੱਖ ਲਈਆਂ ਸੀ, ਗਰੀਬੀ ਕਿਵੇਂ ਢੱਕੀ ਦੀ ਹੈ, ਹੈਨਾ।
ਹਾਂਜੀ। ਹਾਂ
ਸਰ, ਮੈਨੂੰ ਚੇਤਾ, ਮੈਂ ਜਰਾਬਾਂ ਤੇ ਨਾ ਰਬੜ ਪਾ ਕੇ,
ਆਹੋ,
ਹਾਂ, ਇਹ ਤੇ ਮੈਂ ਵੀ ਕੀਤਾ।
ਰਬੜ ਪਾ ਕੇ, ਰਬੜ ਰਬੜ ਪਾ ਕੇ
ਇਹ ਜਰਾਬਾਂ ਤਾਂ ਲੂਜ਼ ਹੋ ਜਾਂਦੀਆਂ ਹੁੰਦੀਆਂ ਸੀ।
ਹਾਂਜੀ, ਰਬੜ ਪਾਣੀ।
ਹਾਂ ਹਾਂ
ਤੇ ਉਹ ਨਾ ਕਾਲੇ ਰੰਗ ਦੀ, ਲਾਲ ਰੰਗ ਦੀ, ਦੁੱਧ ਵਾਲੇ ਲਿਫਾਫੇ ਤੋਂ ਰੰਗ ਬਰੰਗੀਆਂ ਨਿਕਲਦੀਆਂ, ਉਹ ਉੱਤੇ ਝਾਕਣੀਆਂ, ਉਹਨੂੰ ਕੀ ਕਰਨਾ, ਏਦਾਂ ਕਰਕੇ ਸਾਈਡ ਤੇ ਏਦਾਂ ਕਰ ਲੈਣੀਆਂ,
ਹਾਂ ਹਾਂ।
ਹਾਂ, ਫਿਰ ਫੋਲਡ ਕਰ ਲੈਣਾ ਉੱਤੋਂ ਦੀ ਤਾਂ ਕਿ ਉਹ ਲੁੱਕ ਜਾਵੇ, ਐਂਡ ਫਿਰ ਉਹ ਨਾ ਨਿਸ਼ਾਨ ਪੈ ਜਾਂਦਾ ਹੁੰਦਾ।
ਫੋਲਡ ਕਰ ਲੈਣੀਆਂ, ਨਿਸ਼ਾਨ ਪੈ ਜਾਂਦਾ ਹੁੰਦਾ ਸੀ। ਹਾਂ
ਅਸੀਂ ਤਾਂ ਉਹ ਆ ਜਿਨ੍ਹਾਂ ਨੇ ਸਾਈਕਲਾਂ ਦੇ ਪਿੱਛੇ ਪਿਛਲੇ ਚੱਕੇ ਦੇ ਨਾਲ ਗੁਬਾਰਾ ਲਾ ਕੇ ਫੁਲਾ ਕੇ ਉਹਨੂੰ ਨਾਲ ਪਰੋ ਦੇਣਾ, ਫਿਰ ਸਾਈਕਲ ਨੇ ਚੱਲਣਾ, ਉਹਨੇ ਗਰਰ ਆਵਾਜ਼ ਕਰਨੀ, ਇਹ ਕਹਿਣਾ ਦੇਖ ਮੇਰਾ ਸਕੂਟਰ ਚੱਲਦਾ ਪਿਆ।
ਹੂੰ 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 ਹਾਂ,
ਹਾਂਜੀ
ਅਸੀਂ ਤਾਂ ਸਾਈਕਲ ਨਾਲ ਗੁਬਾਰਾ ਬੰਨ੍ਹ ਕੇ ਸਕੂਟਰ ਚਲਾਇਆ ਹੋਇਆ।
ਕੀ ਬਾਤ ਹੈ।
ਸੋ ਇਹ LIFE ਦਾ ਹਰ ਪੱਖ ਦੇਖਿਆ, ਇਸ ਕਰਕੇ ਇਸ ਫਲੇਵਰ ਦੀਆਂ, ਇਸ ਤਰ੍ਹਾਂ ਦੀਆਂ ਫਿਲਮਾਂ ਸਾਨੂੰ ਇਹੋ ਜਿਹੇ ਕਰੈਕਟਰ ਲੱਭਣੇ ਕੋਈ ਔਖੇ ਨਹੀਂ, ਕਿਉਂਕਿ ਅਸੀਂ ਦੇਖੇ ਬਹੁਤ ਨੇ ਆਲੇ ਦੁਆਲੇ 'ਚ।
ਹੂੰ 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 ਹੂੰ। ਜੀ, ਮੈਨੂੰ ਲੱਗਦਾ ਕਿ ਲੋਕ ਜਿਹੜੇ ਆ ਇਹਨਾਂ ਕਰੈਕਟਰਸ ਦੇ ਨਾਲ ਜਲਦੀ ਰਿਲੇਟ ਵੀ ਕਰ ਪਾਉਂਦੇ ਨੇ।
ਕੋਈ ਮੰਨਦਾ, ਕੋਈ ਨਹੀਂ ਮੰਨਦਾ, ਨਿਕਲੇ ਤਾਂ ਸਾਰੇ ਆਪਾਂ ਇਸੇ LIFE 'ਚੋਂ ਹੀ ਆ ਨਾ।
ਹਾਂ ਜੀ।
ਹਾਂਜੀ, ਬਿਲਕੁਲ ਬਿਲਕੁਲ।
ਮਾਡਰਨ ਤਾਂ ਅਸੀਂ ਹੁਣ 20 ਸਾਲ ਪਹਿਲਾਂ ਹੋਏ ਆ, ਹਨਾ।
ਹੂੰ ਹੂੰ।
ਹਾਂ, ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਕਵੇ ਕਿ ਸਾਨੂੰ ਨਹੀਂ ਪਤਾ, ਜਿਹੜੇ ਬੱਚੇ ਨੇ ਜਿਹੜੇ ਨਵੇਂ ਮਿਲੇਨੀਅਮ ਤੋਂ ਬਾਅਦ ਪੈਦਾ ਹੋਏ ਨੇ, ਹਨਾ, 2000 ਤੋਂ ਬਾਅਦ ਵਾਲੀ ਜਨਰੇਸ਼ਨ ਕਵੇ ਕਿ ਮੈਨੂੰ ਇਹਦੇ ਬਾਰੇ ਕੋਈ ਉੱਗ ਸੁੱਗ ਨਹੀਂ, ਉਹ ਮੈਂ ਮੰਨ ਲਾਂਗਾ।
ਹਾਂਜੀ। ਹੂੰ ਹੂੰ ਹੂੰ
ਪਰ ਜਿਹੜੇ ਹੁਣ ਪੁਰਾਣੇ ਬੰਦੇ ਖੇਖਣ ਕਰੀ ਜਾਣ ਵੀ ਨਹੀਂ ਹਮੇਂ ਤਾਂ ਨਹੀਂ ਪਤਾ, ਹਮਨੇ ਤਾਂ ਨਹੀਂ ਦੇਖਾ, ਤੇ ਉਹ ਫਿਰ ਐਵੇਂ ਬੇਸ਼ਰਮ ਗੱਲਾਂ ਹੀ ਨੇ।
ਹੂੰ। ਜੀ। ਅੱਛਾ ਸਰ, ਜੇ ਅਸੀਂ ਗੱਲ ਕਰੀਏ ਤੁਹਾਡੀ ਜਰਨੀ ਹੋ ਗਈ ਜਾਂ ਗਰੋਵਰ ਸਰ ਦੀ ਵੀ ਜੇ ਮੈਂ ਗੱਲ ਕਰਾਂ ਤਾਂ ਮੈਂ BBK ਤੋਂ ਪਾਸ ਆਊਟ ਆ, ਤਾਂ ਮਤਲਬ ਹਾਂਜੀ, ਤਾਂ ਉੱਥੇ ਸਾਨੂੰ ਪਲੇ ਕਰਾਉਣ ਆਉਂਦੇ ਹੁੰਦੇ ਸੀ, ਤਾਂ ਉਹ ਇੱਕ ਤੁਸੀਂ ਜਿਹੜਾ ਇਹ ਥੀਏਟਰ ਦੇ ਆਡੀਅੰਸ ਆ ਉਹਨੂੰ ਵੇਖਿਆ, ਫਿਰ ਇੱਕ ਦੂਰਦਰਸ਼ਨ ਆਇਆ, ਉਹਦੀ ਆਡੀਅੰਸ ਵੀ ਤੁਸੀਂ ਜਾਣਦੇ ਹੋ, ਤੁਸੀਂ ਇੱਕ ਲੰਮੇ ਅਰਸੇ ਤੋਂ ਇਸ ਇੰਡਸਟਰੀ ਦੇ ਵਿੱਚ ਹੋ, ਤਾਂ ਮਤਲਬ ਕੀ ਫਰਕ ਕੀ ਲੱਗਾ ਹੁਣ ਤੱਕ?
ਅੱਛਾ, ਹਾਂ।
ਆਡੀਅੰਸ ਜਿਸ ਤਰ੍ਹਾਂ ਕਹੀਏ ਕਿ ਤੁਹਾਡੇ ਕੰਮ ਦੇ ਵਿੱਚ ਮੈਚਿਓਰਿਟੀ ਆਈ ਹੈ, ਤਾਂ ਆਡੀਅੰਸ ਵੀ ਕਿਤੇ ਨਾ ਕਿਤੇ ਮੈਚਿਓਰ ਹੋ ਰਹੀ ਹੈ, ਤਾਂ ਤੁਸੀਂ ਇਸ ਦੌਰਾਨ ਕੀ ਫਰਕ ਦੇਖਿਆ ਤੇ ਕਿਸ ਤਰ੍ਹਾਂ ਅਪ ਟੂ ਡੇਟ ਰਹੇ ਤੁਸੀਂ?
ਦੇਖੋ, ਜਿਹੜਾ ਕੰਟੈਂਟ ਹੈ ਨਾ, ਜਦ ਤੱਕ ਸੋਸ਼ਲ ਮੀਡੀਆ ਨਹੀਂ ਸੀ ਆ ਗਿਆ ਜਾਂ ਇੰਟਰਨੈਸ਼ਨਲ ਸਿਨੇਮਾ ਇੱਕ ਥਾਂ ਤੇ ਨਹੀਂ ਇਕੱਠਾ ਹੋ ਗਿਆ, ਹੁਣ ਇੱਕੋ ਟਾਈਮ ਤੇ ਫਿਲਮ ਜਿਹੜੀ ਅਵਤਾਰ ਫਿਲਮ ਹੈ ਨਾ, ਜਾਂ ਅੱਜ ਗਲੈਡੀਏਟਰ ਤੁਸੀਂ ਕਹਿ ਰਹੇ ਹੋ, ਕੋਈ ਫਿਲਮਾਂ ਨੇ ਜਿਹੜੀਆਂ ਕੈਲੀਫੋਰਨੀਆ ਵੀ ਉਸੇ ਟਾਈਮ ਲੱਗਦੀ ਹੈ, ਜਾਪਾਨ ਵੀ ਉਸੇ ਟਾਈਮ ਲੱਗਦੀ ਹੈ ਤੇ ਇੱਥੇ ਸਾਡੇ ਮੋਹਾਲੀ 'ਚ ਵੀ ਉਸੇ ਟਾਈਮ ਲੱਗਦੀ ਹੈ।
ਹੂੰ ਹੂੰ। ਹਾਂਜੀ ਹਾਂਜੀ। ਜੀ।
ਸੋ ਸਿਨੇਮਾ ਇੱਕ ਥਾਂ ਤੇ ਹੁਣ ਕਾਮਨ ਹੋ ਗਿਆ ਸਾਰਿਆਂ ਲਈ। ਪਰ ਜਦੋਂ ਅਸੀਂ ਕੰਮ ਕਰਦੇ ਹੁੰਦੇ ਸਾਂ ਦੂਰਦਰਸ਼ਨ ਲਈ, ਉਦੋਂ ਪਤਾ ਸੀ ਕਿ ਕਿੱਦਾਂ ਦਾ ਕੰਟੈਂਟ ਡਿਲੀਵਰ ਕਰਨਾ, ਇੱਥੇ ਲੋਕ ਇਦਾਂ ਦਾ ਹੀ ਦੇਖਦੇ ਨੇ, ਠੀਕ ਹੈ ਨਾ? ਹੁਣ ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਸੈਟਲਾਈਟ ਚੈਨਲਸ ਆਏ, ਇਹ ਲੇਟ 90s ਵਿੱਚ ਆਏ ਨੇ। ਸੈਟਲਾਈਟ ਚੈਨਲਸ 2000 ਤੋਂ ਬਾਅਦ ਤਾਂ ਬਹੁਤ ਪਪੂਲਰ ਹੋ ਗਏ। ਤੇ ਉਹ ਫਿਰ ਜਦੋਂ ਚੈਨਲਸ ਆਏ, ਫਿਰ ਉਹਨਾਂ ਨੇ ਕੰਟੈਂਟ ਦੀ ਸ਼ੇਪ ਚੇਂਜ ਕੀਤੀ, ਅਸੀਂ ਵੀ ਆਪਣੇ ਆਪ ਨੂੰ ਥੋੜਾ ਬਹੁਤਾ ਉਦਾਂ ਦਾ ਚੇਂਜ ਕੀਤਾ। ਹੁਣ ਜੋ ਉਸ ਤੋਂ ਬਾਅਦ ਸਿਨੇਮਾ ਆਇਆ, ਮੈਂ ਪਹਿਲੀ ਫਿਲਮ ਮੇਰੀ ਸੀ ਜੀ ਆਇਆਂ ਨੂੰ। ਸਾਨੂੰ ਮਾਣ ਵਤਨਾਂ ਦਾ, ਯਾਰਾਂ ਨਾਲ ਬਹਾਰਾਂ, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਹਨਾ? ਇਹ ਸਾਰੀਆਂ ਫਿਲਮਾਂ ਨੇ ਸਿਨੇਮਾ ਚੇਂਜ ਕੀਤਾ, ਅਸੀਂ ਵੀ ਉਦਾਂ ਦੇ ਹੋ ਗਏ। ਹੁਣ ਮੈਨੂੰ ਲੱਗਦਾ ਪੋਸਟ ਕੋਵਿਡ ਆਡੀਅੰਸ ਬਦਲ ਗਈ ਹੈ। ਪਹਿਲੋਂ ਆਡੀਅੰਸ ਐਵੇਂ ਹੀ ਇੱਕ ਮੁੱਕੇ ਤੇ ਖੁਸ਼ ਹੁੰਦੀ, ਇੱਕ ਮੁੱਕਾ ਮਾਰਿਆ, ਛੇ ਬੰਦੇ ਡਿੱਗ ਪਏ, ਤਾੜੀਆਂ ਮਾਰ ਦਿੰਦੇ ਹੁੰਦੇ ਸੀ, ਹਨਾ?
ਹਾਂਜੀ।
ਤੇ ਹੁਣ ਉਹ ਮੰਨਦੇ ਨਹੀਂ, ਕਹਿੰਦੇ ਆ ਕਿ ਆ ਯਾਰ ਕੀ ਕਰੀ ਜਾਂਦੇ ਪਏ ਨੇ, ਹਨਾ? ਹੁਣ ਉਹ ਰੀਅਲ ਕੰਟੈਂਟ ਵਾਲੇ ਪਾਸੇ ਚਲੇ ਗਏ। ਹਾਂ, ਫਿਲਮ ਜਿਹੜੀ ਲਾਰਜਰ ਦੈਨ ਲਾਈਫ ਬਣਾਣੀ ਹੈ, ਉਹ ਫਿਰ ਬਣਾਓ ਤੇ ਜਿੱਦਾਂ ਦੀ ਪੁਸ਼ਪਾ ਵਰਗੀ ਹੁੰਦੀ ਹੈ ਨਾ, ਪਰ ਮਤਲਬ ਫਿਰ ਲੋਕਾਂ ਨੂੰ ਵਿਜ਼ੂਅਲੀ ਅੱਛੀ ਲੱਗੇ।
ਉੱਪਰੋਂ ਹੈਲੀਕਾਪਟਰ
ਬਲੀਵ ਹੋਵੇ ਨਾ ਹੋਵੇ, ਉਹ ਕਹਿੰਦੇ ਸਾਨੂੰ ਬਲੀਵ ਕਰਨਾ ਕੋਈ ਮਤਲਬ ਨਹੀਂ, ਵਿਜ਼ੂਅਲੀ ਸਾਨੂੰ ਕਨਵਿੰਸ ਕਰ ਰਹੀ ਹੈ ਨਾ, ਅਸੀਂ ਹੋ ਰਹੇ ਹਾਂ। ਜਾਂ ਫਿਰ ਸਲਾਈਸ ਆਫ ਲਾਈਫ ਹੋਵੇ, ਰਿਐਲਿਟੀ ਲੱਗੇ। ਹੁਣ ਵਿੱਚ ਵਿਚਾਲੇ ਵਾਲਾ ਕੰਟੈਂਟ ਖਤਮ ਹੋ ਗਿਆ। ਹਨਾ, ਕਿ ਪਿੱਛੋਂ ਆ ਕੇ ਹੀਰੋ ਨੇ ਇੱਕ ਲੱਤ ਮਾਰੀ, 10 ਬੰਦੇ ਡਿੱਗ ਪਏ, ਟੈਂ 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 ਟੈਂ, ਦੂਜਾ ਖੜਾ ਹੋਇਆ ਭੱਗ ਬਿਸ਼ੁਮ ਬਿਸ਼ੁਮ, ਉਹ ਵਾਲਾ ਲੋਕੀ ਨਹੀਂ ਮੰਨਦੇ ਹੁਣ।
ਬਿਲਕੁਲ।
ਜਾਂ ਤਾਂ ਰੀਅਲ ਕੰਟੈਂਟ ਹੋਵੇ ਤੇ ਜਾਂ ਫਿਰ ਲਾਰਜਰ ਦੈਨ ਲਾਈਫ ਇੰਨਾ ਕਿ ਮੰਨੋ ਜਾਂ ਨਾ ਮੰਨੋ, ਬਟ ਵਿਜ਼ੂਅਲੀ ਸੋਹਣਾ ਲੱਗ ਰਿਹਾ।
ਹਾਂਜੀ, ਇਹ ਤੇ ਹੈ। ਇੱਕ ਮੈਂ ਨਾ ਹਮੇਸ਼ਾ ਇਹ ਚੀਜ਼ ਕਹਿੰਦੀ ਹੁੰਦੀ ਆ, ਮੰਨਦੀ ਹੁੰਦੀ ਆ ਕਿ ਭਾਵੇਂ bollywood ਦਾ ਸਿਨੇਮਾ ਜਾਂ ਸਾਊਥ ਦਾ ਸਿਨੇਮਾ ਆ, ਬਟ ਆਪਣੇ ਪੰਜਾਬੀ ਇੰਡਸਟਰੀ ਦੀ ਇਹ ਖਾਸੀਅਤ ਹੈ ਕਿ ਕੋਈ ਵੀ ਫਿਲਮ ਲੈ ਕੇ ਆਣੀ ਹੈ ਤਾਂ ਉਹਦੇ 'ਚ ਕੋਈ ਨਾ ਕੋਈ ਸਿੱਖਿਆ ਜ਼ਰੂਰ ਹੁੰਦੀ ਹੈ। ਇਹ ਸਾਡੇ, ਮੈਨੂੰ ਲੱਗਦਾ ਹੈ, ਪੰਜਾਬੀਆਂ ਦੇ ਹਿੱਸੇ ਇਹ ਚੀਜ਼ ਆਈ ਹੈ। ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਪਹਿਲੀ ਗੱਲ ਤਾਂ ਮੈਂ ਇਸ ਗੱਲ ਦਾ ਕੋਈ ਹਮਾਇਤ ਨਹੀਂ ਕਰਦਾ ਕਿ ਫਿਲਮ 'ਚ ਸਿੱਖਿਆ ਹੋਣੀ ਚਾਹੀਦੀ ਹੈ। ਪੈਸੇ ਖਰਚ ਕੇ ਟੱਬਰ ਸਮੇਤ ਕੋਈ ਸਿੱਖਿਆ ਲੈਣ ਨਹੀਂ ਆਉਂਦਾ। ਉਹ ਕਹਿੰਦੇ ਸਾਨੂੰ ਘਰੋਂ ਬਥੇਰੀ ਮਿਲ ਜਾਂਦੀ ਹੈ, ਹਨਾ? ਫਿਰ ਕੁਝ ਰਿਸ਼ਤੇਦਾਰ ਆਉਂਦੇ ਘਰ ਸਿੱਖਿਆ ਦੇਣ ਵਾਲੇ, ਗਲੀ ਗੁਆਂਢ ਵਾਲੇ ਵੀ ਬਹੁਤ ਸਿੱਖਿਆ ਦਿੰਦੇ ਨੇ। ਤੇ ਲੋਕੀ ਹੱਸਣ ਖੇਡਣ ਆਉਣਾ ਚਾਹੁੰਦੇ ਫਿਲਮ 'ਚ। ਬਟ ਇਹ ਸਾਡੀ ਜ਼ਿੰਮੇਵਾਰੀ ਹੈ, ਸਾਡੀ ਸਮਾਰਟਨੈਸ ਹੈ ਕਿ ਅਸੀਂ ਸਿਨੇਮੇ ਦਾ ਸਦਉਪਯੋਗ ਕਰਦੇ ਹੋਏ, ਬੈਸਟ ਯੂਜ਼ ਕਰਦੇ ਹੋਏ, ਐਂਟਰਟੇਨਮੈਂਟ ਦੇ ਨਾਲ ਨਾਲ ਕੋਈ ਅੱਛੀ ਗੱਲ ਐਸੀ ਲੋਕਾਂ ਨੂੰ ਦੱਸ ਦਈਏ ਜਿਹੜੀ ਉਹ ਖੁਸ਼ ਹੋ ਜਾਣ ਕਿ ਸਾਡੇ ਬੱਚਿਆਂ ਦੇ ਬਹੁਤ ਕੰਮ ਆਏਗੀ। ਇਹ ਸਿਨੇਮੇ ਦੀ ਸਮਾਰਟਨੈਸ ਹੈ, ਸਿਨੇਮੇ ਦੀ ਰਿਸਪੌਂਸਿਬਿਲਿਟੀ ਨਹੀਂ ਹੈ। ਸਿਨੇਮਾ ਸਿਰਫ ਐਂਟਰਟੇਨਮੈਂਟ ਵਾਸਤੇ ਹੈ।
ਇਹ ਵੀ ਤੇ ਇੱਕ ਬੜਾ ਵੱਡਾ ਕੰਟਰੀਬਿਊਸ਼ਨ ਹੈ ਨਾ ਕਿ 2 ਘੰਟੇ ਤੁਸੀਂ ਰਿਲੈਕਸ ਹੋ ਰਹੇ ਹੋ।
ਹਾਂਜੀ।
ਤੁਹਾਡੇ ਭਾਵਨਾਵਾਂ ਜਿਹੜੀਆਂ ਨੇ ਉਹਦਾ ਆਊਟਬਰਸਟ ਹੋ ਰਿਹਾ, ਕਿਤੇ ਤੁਹਾਨੂੰ ਰੋਣ ਦਾ ਮੌਕਾ ਮਿਲ ਰਿਹਾ, ਜਿਹੜੇ ਘਰ ਰੋ ਨਹੀਂ ਸਕਦੇ, ਹਨਾ?
ਬਿਲਕੁਲ।
ਖਾਸ ਤੌਰ ਤੇ ਬੰਦੇ, ਉਹ ਘਰ 'ਚ ਇੰਨੇ ਸਟਬਰਨ ਹੁੰਦੇ ਨੇ, ਇੰਨੇ ਟਫ ਦਿਸਦੇ ਨੇ ਕਿ ਬੰਦੇ ਥੋੜਾ ਰੋਂਦੇ ਹੁੰਦੇ ਨੇ।
ਹਾਂਜੀ।
ਕਿਉਂ, ਬੰਦਾ ਬੰਦਾ ਨਹੀਂ ਹੁੰਦਾ ਯਾਰ?
ਬਿਲਕੁਲ।
ਬੰਦੇ ਨੂੰ ਰੋਣਾ ਨਹੀਂ ਆ ਸਕਦਾ, ਪਰ ਉਹ ਇਦਾਂ ਦਾ ਭਾਵਨਾ ਦਿਖਾਉਂਦੇ ਨਹੀਂ। ਸਿਨੇਮੇ 'ਚ ਜਾ ਕੇ ਜਦੋਂ ਸੀਨ ਦੇਖਦੇ ਨੇ, ਬੈਠੇ ਨੇ ਕਿ ਬੱਚੇ ਨਾਲ ਇਮੋਸ਼ਨ ਸੀਨ ਹੈਗਾ, ਤਾਂ ਚੰਗੇ ਭਲੇ ਬੰਦੇ ਵੀ ਐਂ ਕਰਦੇ ਦੇਖੇ ਮੈਂ। ਚੰਗੀ ਗੱਲ ਹੈ ਨਾ ਯਾਰ, ਆ ਲੈਣ ਦੋ ਪਾਣੀ ਜਿਹੜਾ ਅੱਖਾਂ 'ਚੋਂ ਬਾਹਰ ਆ ਰਿਹਾ, ਇਮੋਸ਼ਨ ਹੈ, ਹਨਾ? ਇਦਾਂ ਹੀ ਜਿਹੜਾ ਹਾਸਾ ਤੁਸੀਂ ਟੱਬਰ ਨਾਲ ਬਹਿ ਕੇ 2 ਮਹੀਨੇ 'ਚ ਨਹੀਂ ਹੱਸ ਸਕਦੇ, ਉਹ 2 ਘੰਟੇ ਦੇ ਵਿੱਚ ਤੁਸੀਂ ਸਕਰੀਨ ਤੇ ਕੁਝ ਦੇਖ ਕੇ ਹੱਸ ਰਹੇ ਹੋ। ਤੁਹਾਡਾ ਕਿੰਨੇ ਕੈਮੀਕਲ ਮਾਈਂਡ 'ਚੋਂ ਰਿਲੀਜ਼ ਹੋ ਰਹੇ ਜਿਹੜੇ ਤੁਹਾਨੂੰ ਆਨੰਦ, ਸਕੂਨ, ਖੁਸ਼ੀ ਦੇ ਰਹੇ ਨੇ। ਸੋ ਮੇਰੇ ਖਿਆਲ ਨਾਲ ਸਿਨੇਮੇ ਦਾ ਇਹੀ ਫਰਜ਼ ਹੈ ਕਿ ਤੁਹਾਡੇ ਇਮੋਸ਼ਨਸ ਨੂੰ ਰਿਪਰੈਜ਼ੈਂਟ ਕਰਨਾ, ਤੁਹਾਨੂੰ ਐਂਟਰਟੇਨ ਕਰਨਾ, ਤੁਹਾਨੂੰ ਰਿਲੈਕਸ ਕਰਨਾ।
ਜੀ।
ਪਰ ਸਮਾਰਟ ਸਿਨੇਮਾ ਜੇ ਤੁਸੀਂ ਨਾਲ ਕੋਈ ਮੈਸੇਜ ਦੇ ਜਾਓ, ਜਿੱਦਾਂ ਫਰਲੋ ਦੇ ਵਿੱਚ ਲੋਕੀ ਹੱਸਣਗੇ ਬੇਇੰਤਹਾ, ਬਹੁਤ ਹਾਸਾ, ਨੈਚੁਰਲ ਆਰਗੈਨਿਕ ਹਾਸਾ ਹੈ, ਪਰ ਨਾਲ ਨਾਲ ਮੈਸੇਜਸ ਵੀ ਲੋਕਾਂ ਨੂੰ ਇਦਾਂ ਦੇ ਮਿਲਣਗੇ।
ਬਿਲਕੁਲ।
ਇੱਕ ਸਪੈਸ਼ਲ ਮੈਸੇਜ ਇਸ ਫਿਲਮ ਦੇ ਵਿੱਚ ਐਸਾ ਹੈ ਕਿ ਜਿਹਦੇ ਨਾਲ ਸਮਾਜ ਸਮਝੇਗਾ, ਹਾਂ ਯਾਰ, ਅਸੀਂ ਚੀਜ਼ਾਂ ਲੋਕਾਂ ਤੇ ਸੁੱਟ ਦਿੰਦੇ ਆ, ਅਸੀਂ ਕਿਉਂ ਨਹੀਂ ਅੱਗੇ ਆਉਂਦੇ?
ਜੀ, ਕਿਆ ਬਾਤ ਹੈ। ਅੱਛਾ, ਫਰਲੋ ਫਿਲਮ ਦੀ ਜੇ ਮੈਂ ਟ੍ਰੇਲਰ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਇੱਕ ਅਫਸਰ ਵੀ ਦਿਖਾਇਆ ਗਿਆ ਹੈ ਕਿ ਤੁਸੀਂ ਇੱਕ ਅਫਸਰ ਦੀ ਭੂਮਿਕਾ ਵੀ ਨਿਭਾ ਰਹੇ ਹੋ, ਹਨਾ? ਇਹ ਤੁਹਾਡੇ ਸਾਰੇ ਕੁਲੀਗਸ ਨੇ, ਤਾਂ ਕੀ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਕਿ ਇਹ ਵੀ ਤੁਹਾਡਾ ਜਿਹੜਾ ਇਹ ਇੱਕ ਕਦਮ ਹੈ ਸਿਸਟਮ ਨੂੰ ਸੁਧਾਰਨ ਦੇ ਲਈ?
ਫਿਲਮ ਦੇਖੋਗੇ, ਤੁਹਾਨੂੰ ਬੜਾ ਕੁਝ ਉਹ 'ਚ ਨਜ਼ਰ ਆਏਗਾ ਕਿ ਇਹ ਸਿਸਟਮ ਜਿਹੜਾ ਨਾ, ਇਹ ਸਾਡੇ ਮਾਈਂਡਸੈਟ ਤੇ ਹੀ ਹੈ। ਸਾਡਾ ਮਾਈਂਡਸੈਟ ਕੀ ਕਹਿੰਦਾ ਕਿ ਮੈਂ ਸਿਸਟਮ ਅਨੁਸਾਰ ਚੱਲਣਾ ਕਿ ਸਿਸਟਮ ਨੂੰ ਆਪਣੇ ਅਨੁਸਾਰ ਚਲਾਉਣਾ।
ਜੀ।
ਬਸ ਆਹੀ ਫਰਕ ਹੈ। ਜਿੱਦਣ ਮਾਈਂਡਸੈਟ ਚੇਂਜ ਹੋ ਜਾਣਗੇ, ਸਭ ਕੁਝ ਚੇਂਜ ਹੋ ਜਾਏਗਾ।
ਵੈਸੇ ਅਗਰ ਅਸੀਂ ਵੇਖਿਆ ਜਾਈਏ ਤਾਂ ਅਕਸਰ ਅਸੀਂ ਨਾ ਸਰਕਾਰਾਂ ਨੂੰ ਦੋਸ਼ ਦੇ ਦਿੰਦੇ ਆ ਜਾਂ ਸੁਸਾਇਟੀ ਨੂੰ ਦੋਸ਼ ਦੇ ਦਿੰਦੇ ਆ, ਪਰ ਅਸੀਂ ਆਪਣੇ ਤੇ ਕੰਮ ਕਰਨਾ ਭੁੱਲ ਜਾਂਦੇ ਆ। ਤੁਹਾਨੂੰ ਲੱਗਦਾ ਹੈ ਕਿ ਜੇ ਹਰ ਕੋਈ ਆਪਣੀ ਆਪਣੀ ਜ਼ਿੰਮੇਵਾਰੀ ਲੈ ਲੇ ਤਾਂ ਆਪਣੇ ਆਪ ਹੀ ਸੁਧਾਰ ਹੋ ਜਾਏਗਾ?
ਮੈਂ ਉਹੀ ਕਹਿੰਦਾ, ਸੁਸਾਇਟੀ ਕੌਣ ਹੈ? ਆ ਤਿੰਨ ਜਣੇ ਆਪਾਂ ਬੈਠੇ ਆ।
ਹਾਂਜੀ।
ਆ ਤਿੰਨ ਚਾਰ ਸਾਡੇ ਸਾਹਮਣੇ ਬੈਠੇ, ਸੁਸਾਇਟੀ ਹੈ।
ਬਿਲਕੁਲ।
ਅਸੀਂ ਅੱਜ ਹੀ ਇੱਕ ਚੀਜ਼ ਹੁਣੇ ਹੀ ਸੋਚ ਕੇ ਚੱਲੀਏ ਕਿ ਅਸੀਂ ਖਾ ਕੇ ਆਪਣੀ ਗੱਡੀ ਚੋਂ ਬਿਸਕੁਟਾਂ ਦਾ ਪੈਕਟ ਖਾਲੀ ਬਾਹਰ ਨਹੀਂ ਸੁੱਟਣਾ, ਲਿਫਾਫਾ ਬਾਹਰ ਨਹੀਂ ਸੁੱਟਣਾ, ਬਰਗਰ ਖਾ ਕੇ ਉਹਦਾ ਕਾਗਜ਼ ਥਰੋ ਨਹੀਂ ਬਾਹਰ ਕਰਨਾ। ਆ ਤਿੰਨ ਜਣੇ ਸੁਧਰ ਜਾਣ ਤੇ ਤਿੰਨਾਂ ਨੂੰ ਦੇਖ ਕੇ 30 ਹੋਰ ਸੁਧਰ ਜਾਣ, ਉੱਥੋਂ 300, ਮਤਲਬ ਇਦਾਂ ਹੀ ਹੈ ਨਾ।
ਜੀ।
ਜੇ ਮੈਂ ਸੁਧਰ ਗਿਆ ਨਾ, ਹਰ ਬੰਦਾ ਇਹ ਸੋਚ ਲੇ ਕਿ ਮੈਂ ਸੁਧਰ ਗਿਆ, ਤੇ ਸਾਰੀ ਸੁਸਾਇਟੀ ਕਲੈਕਟਿਵਲੀ ਸੁਧਰ ਗਈ। ਸੋ ਸ਼ੁਰੂਆਤ ਤਾਂ ਮੇਰੇ ਕੋਲੋਂ ਹੀ ਹੋਣੀ ਹੈ ਸਮਾਜ ਨੂੰ ਸੁਧਾਰਨ ਦੀ। ਮੈਂ ਕਹਾਂ ਮੈਂ ਤਾਂ ਇਦਾਂ ਦਾ ਰਹਿਣਾ, ਤੁਸੀਂ ਸਾਰੇ ਸੁਧਰ ਜਾਓ, ਮੇਰੀ ਗੱਲ ਸੁਣ ਲਓ, ਤੁਸੀਂ ਗੰਦ ਬਹੁਤ ਪਾਇਆ ਸੁਸਾਇਟੀ 'ਚ, ਸਾਰੇ ਬੰਦੇ ਬਣ ਜਾਓ, ਪਰ ਮੈਂ ਇਦਾਂ ਦਾ ਹੀ ਰਵਾਂਗਾ, ਫੇਰ ਨਹੀਂ ਕੁਝ ਬਦਲਣਾ।
ਜੀ। ਸੋ ਜਾਣ ਤੋਂ ਪਹਿਲਾਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਫਿਲਮ ਆ ਰਹੀ ਹੈ ਫਰਲੋ, ਸੋ ਕੁਝ ਖਾਸ ਅਪੀਲ ਦਰਸ਼ਕਾਂ ਨੂੰ ਕਰਨੀ ਚਾਹੋ?
ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਾਡੀ ਫਿਲਮ ਆ ਰਹੀ ਆ ਫਰਲੋ। ਉੱਦਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਫਰਲੋ ਮਾਰਦੇ ਆ, ਬਟ ਮੈਨੂੰ ਇਹ ਲੱਗਦਾ ਇਹ ਫਰਲੋ ਦੀ ਸਾਨੂੰ ਜ਼ਰੂਰਤ ਹੈਗੀ ਆ, ਕਿਉਂਕਿ ਅਸੀਂ ਤੁਹਾਡੇ ਲਈ ਬਹੁਤ ਹੀ ਪਰਿਵਾਰਕ ਕੰਟੈਂਟ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਆ ਤੇ ਤੁਸੀਂ ਫੈਮਿਲੀ ਨਾਲ ਬਹਿ ਕੇ ਸਾਡੀ ਫਿਲਮ ਵੇਖ ਸਕਦੇ ਹੋ। ਤੁਹਾਨੂੰ ਵਧੀਆ ਲੱਗੂਗਾ। ਅਸੀਂ ਰਿਕੁਐਸਟ ਕਰਦੇ ਹਾਂ ਕਿ 10 ਜਨਵਰੀ ਨੂੰ ਪਹਿਲੇ ਪਹਿਲੇ ਸ਼ੋਅ ਦੇ ਵਿੱਚ ਤੁਸੀਂ ਪਹੁੰਚੋ ਆਪਣੇ ਪਰਿਵਾਰ ਸਮੇਤ ਤੇ ਸਾਡੀ ਫਿਲਮ ਵੇਖੋ। ਧੰਨਵਾਦ।
ਬਿਲਕੁਲ ਜੀ, ਇਹ ਜਿਹਨੂੰ ਅਸੀਂ ਕਹਿੰਦੇ ਪੈਰਲਲ ਸਿਨੇਮਾ, ਕਿਉਂਕਿ ਕਰੋੜਾਂ ਰੁਪਏ ਲਾ ਕੇ 20 20, 25 25, 30 30 ਕਰੋੜ ਦੀਆਂ ਫਿਲਮਾਂ ਹੁਣ ਬਣਨ ਲੱਗ ਗਈਆਂ ਨੇ। ਉਹ ਬਹੁਤ ਚੰਗੀ ਗੱਲ ਹੈ, ਹਨਾ, ਉਹ ਸਾਡਾ ਸਿਨੇਮਾ ਉਹਦੇ ਨਾਲ ਵੱਡਾ ਹੋ ਰਿਹਾ। ਪਰ ਪੈਰਲਲ ਸਿਨੇਮਾ ਖੜਾ ਰਹਿਣਾ ਬਹੁਤ ਜ਼ਰੂਰੀ ਹੈ, ਜਿਹਦੇ 'ਚ ਠੀਕ ਠਾਕ ਬਜਟ ਦੀਆਂ ਫਿਲਮਾਂ ਬਣਦੀਆਂ ਰਹਿਣ, ਜਿਹਦੇ 'ਚ ਬਹੁਤ ਵੱਡੇ ਮਹਿੰਗੇ ਆਰਟਿਸਟ ਅਫੋਰਡ ਹੀ ਨਾ ਕਰਦੇ ਹੋਈਏ ਆਪਾਂ। ਤੇ ਫਿਰ ਉਹਦੇ 'ਚ ਕੀ ਹੈ ਕਿ ਅਸੀਂ ਇੱਕ ਪੈਕੇਜ ਵਧੀਆ ਲੈ ਕੇ ਚੱਲੀਏ, ਟੈਲੈਂਟਡ ਲੋਕ ਔਰ ਅੱਛੇ ਆਰਟਿਸਟ ਜਿਨ੍ਹਾਂ ਨੂੰ ਪਲੇਟਫਾਰਮ ਮਿਲਿਆ ਨਹੀਂ, ਜਾਂ ਜਿਹੜੇ ਟੈਲੈਂਟਡ ਨੇ, ਜਿੰਨਾ ਮਿਲਿਆ ਓਨਾ ਅਜੇ ਘੱਟ ਹੈ ਉਹਨਾਂ ਲਈ, ਉਹਨਾਂ ਨੂੰ ਹੋਰ ਵੱਡਾ ਪਲੇਟਫਾਰਮ ਮਿਲਣਾ ਚਾਹੀਦਾ।
ਜੀ।
ਸੋ ਇਹੋ ਜਿਹਾ ਸਿਨੇਮਾ ਬਹੁਤ ਸਾਰੇ ਟੈਲੈਂਟਡ ਲੋਕਾਂ ਲਈ ਪਲੇਟਫਾਰਮ ਬਣ ਸਕਦਾ, ਜਿਹਦੇ 'ਚ ਡਾਇਰੈਕਟਰਸ ਨਵਿਆਂ ਨਵਿਆਂ ਨੂੰ ਕੰਮ ਮਿਲੇਗਾ, ਪ੍ਰੋਡਿਊਸਰ ਨਵੇਂ ਉੱਠਣਗੇ, ਕਿਉਂਕਿ ਬਜਟ ਬਹੁਤ ਵੱਡੇ ਨਹੀਂ ਤਾਂ ਰਿਸਕ ਓਨਾ ਘੱਟ ਜਾਂਦਾ।
ਹਾਂਜੀ।
ਇਹ ਫਿਰ ਐਕਟਰਸ ਨੂੰ ਮਿਲੇਗਾ। ਸੋ ਮੈਨੂੰ ਲੱਗਦਾ ਹੈ ਕਿ ਪੈਰਲਲ ਸਿਨੇਮਾ ਨੂੰ ਹੁਲਾਰਾ ਦੇਣਾ ਚਾਹੀਦਾ ਹੈ। ਲਾਈਟਰ ਵੇਨ ਦੀਆਂ, ਸੁਸਾਇਟੀ ਦੀ ਗੱਲ ਕਰਦੀਆਂ, ਸਲਾਈਸ ਆਫ ਲਾਈਫ ਫਿਲਮਾਂ ਜਿਹੜੀਆਂ ਬਣਦੀਆਂ ਰਹਿਣ।
ਇੱਕ ਮੇਰਾ ਸਵਾਲ ਸੀਗਾ ਸਰ ਤੁਹਾਨੂੰ, ਜੇ ਤੁਸੀਂ ਇਜਾਜ਼ਤ ਦਿਓ ਤੇ।
ਪਲੀਜ਼।
ਅਸੀਂ ਗੁਰਪ੍ਰੀਤ ਸਰ ਨੂੰ ਬਹੁਤ ਸਾਰੇ ਕਿਰਦਾਰ ਨਿਭਾਉਂਦੇ ਵੇਖਦੇ ਆ ਤੇ ਬਟ ਜਦੋਂ ਤੁਹਾਡਾ ਇੱਕ ਮੀ ਟਾਈਮ ਹੁੰਦਾ ਹਰ ਇਨਸਾਨ ਦਾ, ਤਾਂ ਉਹ ਮੀ ਟਾਈਮ ਦੇ ਵਿੱਚ ਤੁਸੀਂ ਕੀ ਕਰਦੇ ਹੋ, ਮੈਂ ਇਹ ਜਾਣਨਾ ਚਾਹੁੰਦੀ ਆ।
ਮੈਂ ਉਸ ਟਾਈਮ ਬਹੁਤ ਸ਼ੈਤਾਨ ਹੁੰਦਾ ਜੀ, ਮੈਂ ਤਾਂ ਬੱਚਾ ਬਣ ਜਾਂਦਾ।
ਹਾਂ।
ਮੈਂ ਇਕੱਲਾ ਗੱਡੀ 'ਚ ਬੈਠਾ ਹੋਵਾਂ ਤੇ ਮੈਂ ਉਦੋਂ ਮੇਰੀਆਂ ਇਲਤਾਂ ਜਿਹੜੀਆਂ ਨੇ, ਜਾਂ ਘਰ ਦੇ ਨਾਲ ਬੈਠੇ ਜਿਨ੍ਹਾਂ ਨਾਲ ਮੈਂ ਖੁੱਲ੍ਹਾ ਹੋਇਆ, ਉੱਥੇ ਫਿਰ ਮੈਂ ਪੂਰਾ ਮਤਲਬ ਮੇਰੇ ਆਪਣੀ ਲੈਂਗੁਏਜ ਹੁੰਦੀ ਹੈ ਆਪਣੀ, ਮੈਂ ਆਪਣੇ ਢੰਗ ਨਾਲ ਬੋਲੀ ਜਾਣਾ, ਜਿਹੜਾ ਕਕੜ ਦੁਮ ਦਿਮ ਤਾਕ ਕੜੱਕਾ ਜੰਗੜ ਚਾਕ ਨੰਡਰ, ਇੱਦਾਂ ਪਤਾ ਨਹੀਂ ਮੈਂ ਕੀ ਬੋਲਦੇ ਜਾਣਾ, ਜਸਟ ਟੂ ਰਿਲੈਕਸ ਮਾਈਸੈਲਫ, ਜਿਹੜਾ ਮੀਨਿੰਗਲੈਸ ਹੈ, ਕਿਉਂਕਿ ਬਹੁਤ ਜ਼ਿਆਦਾ ਮੀਨਿੰਗਫੁਲ ਸਾਰਾ ਦਿਨ 24 ਘੰਟੇ ਕਰੀ ਜਾਣਾ, ਉਹ ਵੀ ਸਟ੍ਰੈਸ ਹੈ।
ਹੂੰ। ਜੀ। ਹੂੰ। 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 ਹਾਂ। ਹੂੰ। ਹਾਂਜੀ। ਹੂੰ।
ਸੋ ਬੱਚਾ ਬਣਨਾ ਬਹੁਤ ਜ਼ਰੂਰੀ ਹੈ ਇੱਕ ਟਾਈਮ 'ਤੇ। ਮੈਂ ਆਪਣੇ ਤਿਆਰ ਹੋ ਰਿਹਾ, ਮੈਂ ਸ਼ੀਸ਼ੇ ਨਾਲ ਬੜੀਆਂ ਸ਼ਰਾਰਤਾਂ ਕਰਦਾ, ਵੰਨ ਸਵੰਨੇ ਮੂੰਹ ਬਣਾ ਕੇ ਦੇਖਦਾ।
ਹੂੰ।
ਮੈਂ ਤਾਂ ਅੱਜ ਵੀ, ਹੁਣ ਚਲੋ ਮੈਂ ਟਰਬਨ 'ਚ ਹਾਂ, ਕਦੀ ਤੁਹਾਨੂੰ ਦਿਖਾਵਾਂਗਾ ਕਦੇ ਮਿਲੇ, ਮੈਂ ਕੰਨ ਹਿਲਾ ਲੈਂਦਾ ਆਪਣਾ।
ਅੱਛਾ।
ਹਾਂਜੀ, ਵਿਚ ਇਜ਼ ਕੋਈ ਹਿਲਾ ਨਹੀਂ ਸਕਦਾ, ਹੈ ਨਾ, ਬਹੁਤ ਡਿਫੀਕਲਟ ਹੈ।
ਹਾਂ।
ਅਤੇ ਮੈਂ ਸ਼ੀਸ਼ੇ 'ਚ ਕੰਨ ਹਿਲਾ ਕੇ ਦੇਖੀ ਜਾਵਾਂਗਾ, ਹੈ ਨਾ। ਮੈਂ ਸ਼ੁਰੂ ਤੋਂ ਇੱਕ ਇੱਕ ਆਈਬ੍ਰੋ ਹਿਲਾ ਕੇ ਦੇਖਣ ਦੀ ਪ੍ਰੈਕਟਿਸ ਕਰਨੀ, ਆਹ ਪ੍ਰੈਕਟਿਸ ਕਰਨੀ ਹੈ, ਇਹ ਸਾਰੀਆਂ ਸ਼ੀਸ਼ੇ ਨਾਲ ਖੇਡਾਂ ਕਰਦੇ ਕਰਦੇ ਮੈਂ ਸਾਰਾ ਕੁਝ ਸਿੱਖਿਆ ਹੋਇਆ, ਹੈ ਨਾ।
ਹੂੰ। ਹੂੰ। ਹਾਂ। <chuckles>
ਇਕੱਲੇ ਇਕੱਲੇ ਮਸਲ 'ਤੇ ਕੰਟਰੋਲ ਕਰਨਾ, ਇਹ ਸਭ ਸ਼ੈਤਾਨੀਆਂ 'ਚੋਂ ਨਿਕਲਦਾ, ਹੈ ਨਾ।
ਵਾਹ! ਹੂੰ।
ਔਰ ਕਦੇ ਮੈਂ ਤੁਹਾਨੂੰ ਮੈਂ ਉਹਦੀ ਇੱਕ ਵੀਡੀਓ ਬਣਾਵਾਂਗਾ ਹੁਣ ਸੱਚ, ਮੈਂ ਪੁੱਠਾ ਸਾਈਕਲ ਚਲਾ ਲੈਂਦਾ।
ਹਾਂ। ਵਾਹ!
ਹਾਂਜੀ, ਮੇਰਾ ਮੂੰਹ ਇੱਧਰ ਹੁੰਦਾ, ਸਾਈਕਲ ਇੱਧਰ ਚਲਾਵਾਂਗਾ ਮੈਂ।
ਇਹ ਕਿਵੇਂ?
ਮੈਂ ਬਹੁਤ ਜਲਦੀ ਇਹਦੀ ਰੀਲ ਬਣਾ ਕੇ ਪਾਵਾਂਗਾ।
ਅੱਛਾ। ਹਾਂ, ਜ਼ਰੂਰ, ਸਾਨੂੰ ਇੰਤਜ਼ਾਰ ਰਹੇਗਾ।
ਇੱਦਾਂ ਦੇ ਪੁੱਠੇ ਕੰਮ ਮੈਂ ਬੜੇ ਕੀਤੇ, ਹੈ ਨਾ।
ਜੀ।
ਸੋ ਕਹਿਣ ਦਾ ਮਤਲਬ ਕਿ ਮੈਂ ਅੰਦਰੋਂ ਕਦੀ ਆਪਣੇ ਅੰਦਰ ਨਾ ਸੰਜੀਦਗੀ ਦੀ ਭਰਤੀ ਨਹੀਂ ਪੈਣ ਦਿੱਤੀ ਵੀ ਥੱਲੇ ਦੱਬਿਆ ਹੀ ਜਾਵਾਂ ਮੈਂ। ਸੰਜੀਦਗੀ ਤੁਹਾਡੀ ਸੋਚ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ, ਨਾ ਕਿ ਤੁਹਾਡੇ ਹਮੇਸ਼ਾ ਬਿਹੇਵੀਅਰ 'ਚ ਹੋਣੀ ਚਾਹੀਦੀ ਹੈ। ਮੈਚਿਓਰਿਟੀ ਸੋਚ ਵਿੱਚ ਹੁੰਦੀ ਹੈ। ਜੇ 24 ਘੰਟੇ ਮੈਂ ਬਿਹੇਵ ਹੀ ਮੈਚਿਓਰ ਕਰਨ ਲੱਗ ਜਾਵਾਂਗਾ, ਇਹ ਕੱਪ ਇੱਥੇ ਕਿਉਂ ਪਏ ਨੇ, ਇਹਨਾਂ ਨੂੰ ਅੰਦਰ ਰੱਖੋ ਕਿਚਨ 'ਚ, ਹੈ ਨਾ ਬੇਟੇ, ਨਹੀਂ ਸ਼ੋਰ ਨਹੀਂ ਮਚਾਉਣਾ ਬੇਟੇ, ਹੈ ਨਾ, ਮੈਂ ਸੋ ਕਾਲਡ ਮੈਚਿਓਰਿਟੀ ਦਿਖਾਉਣ ਲੱਗ ਜਾਵਾਂਗਾ ਤੇ ਇਹਦਾ ਮਤਲਬ LIFE ਮਨਫੀ ਕਰ ਲਈ ਮੈਂ, ਹੈ ਨਾ। ਜੇ ਕਿਸੇ ਨਾਲ ਝਿੜਕਣਾ ਤੇ ਉਹਨੂੰ ਉਸ ਤਰੀਕੇ ਨਾਲ ਝਿੜਕੋ, ਹੈ ਨਾ। ਇਹ ਵੀ ਬੇਟੇ ਤੇਰੇ ਬਾਪੂ ਜੀ ਚੁੱਕਣਗੇ ਆ ਕੇ, ਚੁੱਕ ਇਹਨੂੰ ਇੱਥੋਂ, ਹਨਾ।
ਹੂੰ
ਬੱਚੇ ਨੂੰ ਇਦਾਂ ਦੀ ਗੱਲ 'ਚ ਖੁਸ਼ ਹੋਣ ਨਾਲੇ ਹਾਸਾ ਨਿਕਲ ਜਾਂਦਾ ਉਹਦਾ ਤੇ ਨਾਲੇ ਉਹਨੇ ਕੱਪ ਚੱਕ ਦੇਣੇ ਆ, ਹਨਾ।
ਹਾਂਜੀ
ਘਰ 'ਚ ਪ੍ਰਿੰਸੀਪਲ ਕਿਹਨੂੰ ਚੰਗਾ ਲੱਗਦਾ?
ਹਾਂ।
ਠੀਕ ਹੈ ਨਾ।
ਹੂੰ
ਮੈਂ ਆਪ ਚੱਕ ਦਿੰਦਾ। ਮੈਂ ਕਈ ਵਾਰੀ ਮੇਰਾ ਦਾਅ ਲੱਗ ਜੇ, ਮੇਰੇ ਘਰ ਦੇ ਮਤਲਬ ਵਾਈਫ ਕਈ ਵਾਰੀ ਲੇਟ ਉੱਠਣ ਤੇ ਸਭ ਤੋਂ ਪਹਿਲਾਂ ਉੱਠ ਕੇ ਉਹਨਾਂ ਨੇ ਸਾਡੀ ਜਿਹੜੀ ਸਾਡੇ ਡੋਮੈਸਟਿਕ ਹੈਲਪ ਹੈ ਲੜਕੀ, ਉਹਨੂੰ ਪੁੱਛਣਾ ਕਿੱਥੇ ਨੇ, ਕਹਿੰਦੇ ਉੱਪਰ ਨੇ, ਕਹਿੰਦੀ ਬਸ ਕੋਈ ਕਮਰਾ ਫੜ ਲਿਆ ਹੋਣਾ, ਕਰਦੇ ਹੋਣੇ ਸਫਾਈ।
ਹੂੰ
ਮੇਰੇ ਕੋਲ ਵਿਹਲਾ ਬੈਠੇ ਨਹੀਂ ਜਾਂਦਾ, ਮੈਂ ਹੋਰ ਨਹੀਂ ਕਿਤੇ ਗਮਲੇ ਸੈੱਟ ਕਰਨ ਲੱਗ ਜਾਂਦਾ ਘਰ ਦੇ।
ਹੂੰ ਹੂੰ
ਸੋ ਮੈਂ ਉੱਥੇ ਹੀ ਰਹਿ ਕੇ ਆਪਣੀ LIFE ਨੂੰ ਇੰਜੋਏ ਕਰਦਾ, ਨੋ ਬਿਗਨੈਸ।
ਕਿਆ ਬਾਤ ਹੈ। ਸੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਹੁਣ ਇਜਾਜ਼ਤ ਲੈਣਾ ਚਾਹਾਂਗੀ। ਉਮੀਦ ਕਰਦੀ ਹਾਂ ਗੱਲਬਾਤ ਦਾ ਸਿਲਸਿਲਾ ਤੁਹਾਨੂੰ ਵੀ ਚੰਗਾ ਲੱਗਾ ਹੋਵੇਗਾ।
ਬਹੁਤ ਵਧੀਆ ਸਿਮਰਨ ਜੀ, thank you so much.
ਜੀ, thank you so much.
ਔਰ ਤੁਸੀਂ ਵੀ ਇੱਕ ਵਾਰੀ ਕਹਿ ਦਿਓ ਕਿ 10 ਜਨਵਰੀ ਨੂੰ ਇਸ ਨਵੇਂ ਸਾਲ ਦੀ ਪਹਿਲੀ ਪੰਜਾਬੀ ਫਿਲਮ ਹੈ।
ਹਾਂ, ਜ਼ਰੂਰ। ਪਹਿਲੀ ਫਿਲਮ ਜਿਹੜੀ ਹੈ ਰਿਲੀਜ਼ ਹੋ ਰਹੀ ਹੈ ਫਰਲੋ, ਸਾਡੀ ਪੰਜਾਬੀ ਇੰਡਸਟਰੀ ਦੀ, 10 ਜਨਵਰੀ ਨੂੰ ਜ਼ਰੂਰ ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ ਦੇਖਣ ਜਾਇਓ। ਤੇ ਹੁਣ ਮੈਨੂੰ ਦਿਓ ਇਜਾਜ਼ਤ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ gabruu TV ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।